ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਤੀ ਗੁਪਤਾ, australia news ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੀ ਹਾਂ। ਸੋ ਬੁਲੇਟਿਨ ਦੇ ਆਗਾਜ਼ ਤੋਂ ਪਹਿਲੇ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। australia ਨੇ ਅਮਰੀਕੀ ਟੈਰਿਫ ਖਤਮ ਕਰਨ ਦੀ ਕੀਤੀ ਮੰਗ। ਆਸਟ੍ਰੇਲੀਆਈ ਮਸ਼ਹੂਰ ਕਤਲ ਕੇਸ ਰਹੱਸਮਈ ਮੌਤਾਂ ਤੇ ਫੈਸਲੇ ਦੀ ਉਡੀਕ। ਸਿਡਨੀ ਵਿੱਚ ਪ੍ਰਦਰਸ਼ਨ ਦੌਰਾਨ ਸਾਬਕਾ ਗ੍ਰੀਨਜ਼ ਉਮੀਦਵਾਰ ਹੈਨਾ ਥਾਮਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। australia ਤੇ ਬੰਬ ਸਾਈਕਲੋਨ ਦਾ ਖਤਰਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ donald trump ਦੁਆਰਾ ਲਗਾਈ ਗਈ 90 ਦਿਨਾਂ ਦੀ ਟੈਰਿਫ ਵਿਰਾਮ ਦੀ ਮਿਆਦ ਹੁਣ ਤੱਕ ਖਤਮ ਹੋਣ ਦੇ ਕੰਢੇ ਤੇ ਹੈ ਅਤੇ ਇਸ ਨੂੰ ਲੈ ਕੇ ਦੋਹਾਂ ਦੇਸ਼ਾਂ ਵਿਚਕਾਰ ਗੱਲਬਾਤ ਤੇਜ਼ ਹੋ ਗਈ ਹੈ। australia ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਹੈ ਕਿ ਅਮਰੀਕਾ ਵੱਲੋਂ australia ਤੇ ਲਗਾਏ ਜਾ ਰਹੇ ਵਪਾਰਕ ਟੈਰਿਫ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਜਾਣਾ ਚਾਹੀਦਾ ਹੈ। ਇਹ ਸਥਿਤੀ ਨਾ ਸਿਰਫ ਦੋਵਾਂ ਦੇਸ਼ਾਂ ਦੇ ਆਰਥਿਕ ਭਵਿੱਖ ਲਈ ਮਹੱਤਵਪੂਰਨ ਹੈ, ਸਗੋਂ ਇਸ ਦੇ ਵਿਸ਼ਵ ਵਪਾਰ ਤੇ ਵੀ ਦੂਰਗਾਮੀ ਪ੍ਰਭਾਵ ਪੈ ਸਕਦੇ ਨੇ।
ਅਮਰੀਕਾ ਤੇ australia ਵਿਚਕਾਰ ਵਪਾਰਕ ਸਬੰਧਾਂ ਦੇ ਵਿੱਚ ਤਣਾਅ ਲਗਾਤਾਰ ਵਧਦਾ ਹੀ ਜਾ ਰਿਹਾ ਹੈ। ਅਮਰੀਕੀ ਰਾਸ਼ਟਰਪਤੀ donald trump ਨੇ ਵਿਸ਼ਵ ਪੱਧਰ ਤੇ ਆਯਾਤ ਤੇ ਟੈਰਿਫ ਲਗਾਉਣ ਦੀ ਇੱਕ ਵਿਆਪਕ ਨੀਤੀ ਸ਼ੁਰੂ ਕੀਤੀ ਹੈ। ਇਸੇ ਨੀਤੀ ਦੇ ਤਹਿਤ ਹੀ ਆਸਟ੍ਰੇਲੀਆਈ ਵਸਤੂਆਂ ਤੇ ਵੀ 10% ਦੀ ਮੁੱਢਲੀ ਟੈਰਿਫ ਦਰ ਲਗਾਈ ਗਈ ਸੀ, ਜਿਸ ਨੂੰ ਸ਼ੁਰੂ ਦੇ ਵਿੱਚ 90 ਦਿਨਾਂ ਦੇ ਲਈ ਵਿਰਾਮ ਕਰ ਦਿੱਤਾ ਗਿਆ ਸੀ, ਪਰ ਹੁਣ ਇਹ ਵਿਰਾਮ ਅਗਲੇ ਹਫ਼ਤੇ ਖਤਮ ਹੋਣ ਜਾ ਰਹੀ ਹੈ, ਜਿਸ ਨਾਲ ਆਸਟ੍ਰੇਲੀਆਈ ਅਰਥ ਵਿਵਸਥਾ ਤੇ ਇੱਕ ਵੱਡਾ ਖਤਰਾ ਮੰਡਰਾ ਰਿਹਾ ਹੈ। ਸੋ australia ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਇਸ ਮੁੱਦੇ ਤੇ ਆਪਣਾ ਸਖਤ ਰੁਖ ਅਪਣਾਉਂਦਿਆਂ ਜ਼ੋਰ ਦੇ ਕੇ ਕਿਹਾ ਕਿ australia ਨੂੰ ਇਸ ਟੈਰਿਫ ਤੋਂ ਪੂਰੀ ਤਰ੍ਹਾਂ ਛੋਟ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਮਰੀਕਾ ਦੀ ਇਹ ਨੀਤੀ ਦੋਸਤਾਨਾ ਸਬੰਧਾਂ, ਖਾਸ ਕਰਕੇ ਕੁਆਡ ਅਤੇ AUKUS ਵਰਗੇ ਸੁਰੱਖਿਆ ਸੰਗਠਨਾਂ ਵਿੱਚ ਦੋਵਾਂ ਦੇਸ਼ਾਂ ਦੀ ਡੂੰਘੀ ਭਾਈਵਾਲੀ ਦੇ ਅਨੁਕੂਲ ਨਹੀਂ ਹੈ। ਇਹ ਵਿਵਾਦ ਸਿਰਫ ਟੈਰਿਫ ਤੱਕ ਸੀਮਿਤ ਨਹੀਂ ਹੈ। australia ਦੀ ਸਬਸਿਡੀ ਵਾਲੀਆਂ ਦਵਾਈਆਂ, ਮੀਟ ਅਤੇ ਫਲ ਉਦਯੋਗਾਂ ਦੇ ਨਾਲ-ਨਾਲ australia ਦੇ ਨਵੇਂ ਮੀਡੀਆ ਸੌਦੇਬਾਜ਼ੀ ਕੋਡ ਨੂੰ ਵੀ ਅਮਰੀਕੀ ਵਪਾਰਕ ਸੰਸਥਾਵਾਂ ਦੇ ਨਿਸ਼ਾਨੇ ਤੇ ਲਿਆ ਹੈ। ਸੋ ਇਸ ਤੋਂ ਇਲਾਵਾ ਆਸਟ੍ਰੇਲੀਆਈ ਸਟੀਲ ਅਤੇ ਅਲਮੀਨੀਅਮ ਦੀ ਬਰਾਮਦ ਤੇ 25% ਟੈਰਿਫ ਲਗਾਇਆ ਜਾ ਰਿਹਾ ਹੈ ਅਤੇ ਰਾਸ਼ਟਰਪਤੀ ਟਰੰਪ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਇਹ ਦਰ 50% ਤੱਕ ਵਧਾਈ ਜਾ ਸਕਦੀ ਹੈ। ਸੋ ਇਹ australia ਦੇ ਉਦਯੋਗਾਂ ਦੇ ਲਈ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਅਮਰੀਕੀ ਆਸਟ੍ਰੇਲੀਆਈ ਨਿਰਯਾਤ ਲਈ ਇੱਕ ਪ੍ਰਮੁੱਖ ਬਾਜ਼ਾਰ ਹੈ। ਸੋ ਇਸ ਗੰਭੀਰ ਸਥਿਤੀ ਨੂੰ ਹੱਲ ਕਰਨ ਦੇ ਲਈ australia ਦੀ ਵਿਦੇਸ਼ ਮੰਤਰੀ ਪੈਨੀ ਵੋਂਗ ਵਾਸ਼ਿੰਗਟਨ ਦੀ ਯਾਤਰਾ ਤੇ ਨੇ, ਤਾਂ ਜੋ ਇਸ ਮੁੱਦੇ ਤੇ ਉੱਚ ਪੱਧਰੀ ਗੱਲਬਾਤ ਕੀਤੀ ਜਾ ਸਕੇ ਅਤੇ ਪੂਰੀ ਛੋਟ ਦੀ ਮੰਗ ਨੂੰ ਅੱਗੇ ਵਧਾਇਆ ਜਾ ਸਕੇ। ਸੋ ਅਲਬਾਨੀਜ਼ ਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕੀ ਟੈਰਿਫ ਨਾ ਸਿਰਫ ਆਸਟ੍ਰੇਲੀਆਈ ਅਰਥਚਾਰੇ ਨੂੰ ਨੁਕਸਾਨ ਪਹੁੰਚਾਉਣਗੇ, ਸਗੋਂ ਅਮਰੀਕੀ ਨਾਗਰਿਕਾਂ ਨੂੰ ਵੀ ਉੱਚੀਆਂ ਕੀਮਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ australia ਤੋਂ ਆਉਣ ਵਾਲੇ ਉਤਪਾਦ ਮਹਿੰਗੇ ਹੋ ਜਾਣਗੇ। ਉਹਨਾਂ ਇਹ ਵੀ ਕਿਹਾ ਹੈ ਕਿ australia ਕੋਲ ਅਮਰੀਕਾ ਨੂੰ ਵਪਾਰਕ ਸਜ਼ਾਵਾਂ ਲਈ ਵਿਸ਼ਵ ਵਪਾਰ ਸੰਗਠਨ ਵਿੱਚ ਲਿਜਾਣ ਦੀ ਸਮਰੱਥਾ ਹੈ, ਪਰ ਉਹ ਗੱਲਬਾਤ ਰਾਹੀਂ ਇੱਕ ਸਹਿਮਤੀ ਵਾਲੇ ਹੱਲ ਨੂੰ ਤਰਜੀਹ ਦੇਣਗੇ।
ਅਮਰੀਕੀ ਟੈਰਿਫ ਦੇ 90 ਦਿਨਾਂ ਦੇ ਵਿਰਾਮ ਖਤਮ ਹੋਣ ਦੀ ਸਮਾਂ ਸੀਮਾ ਨੇੜੇ ਆਉਂਦਿਆਂ ਹੀ ਆਸਟ੍ਰੇਲੀਆਈ ਅਧਿਕਾਰੀਆਂ ਨੇ ਅਮਰੀਕਾ ਦੇ ਨਾਲ ਗੱਲਬਾਤ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਸੋ ਵਿਦੇਸ਼ ਮੰਤਰੀ ਪੈਨੀ ਵੋਂਗ ਦੀ ਵਾਸ਼ਿੰਗਟਨ ਯਾਤਰਾ ਅਤੇ ਪ੍ਰਧਾਨ ਮੰਤਰੀ ਅਲਬਾਨੀਜ਼ ਦੇ ਸਖਤ ਬਿਆਨਾਂ ਤੋਂ ਸਪਸ਼ਟ ਹੈ ਕਿ australia ਇਸ ਮੁੱਦੇ ਤੇ ਪਿੱਛੇ ਨਹੀਂ ਹਟੇਗਾ ਅਤੇ ਆਪਣੇ ਵਪਾਰਕ ਹਿੱਤਾਂ ਦੀ ਰਾਖੀ ਲਈ ਹਰ ਸੰਭਵ ਕੋਸ਼ਿਸ਼ ਕਰੇਗਾ।
Australia ਦਾ ਮਸ਼ਰੂਮ ਕਤਲ ਮਾਮਲਾ, ਜਿਸ ਨੇ ਪੂਰੇ ਵਿਸ਼ਵ ਦਾ ਧਿਆਨ ਆਪਣੇ ਵੱਲ ਖਿੱਚਿਆ। ਸੋ ਇਹ ਉਹ ਮਾਮਲਾ ਹੈ ਜਿੱਥੇ ਕਿ ਇੱਕ ਪਰਿਵਾਰਕ ਖਾਣੇ ਦੌਰਾਨ ਜ਼ਹਿਰੀਲੇ ਮਸ਼ਰੂਮਸ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਮੁੱਖ ਦੋਸ਼ੀ ਐਰਿਨ ਨੇ ਜਿਸ ਤੇ ਨੇ ਕਤਲ ਅਤੇ ਜ਼ਹਿਰ ਦੇਣ ਦੀ ਕੋਸ਼ਿਸ਼ ਦੇ ਦੋਸ਼ ਲੱਗੇ ਨੇ। ਸੋ ਇਸ ਮਾਮਲੇ ਨੇ ਕਈ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ।
Australia ਦੇ ਵਿਕਟੋਰੀਆ ਸੂਬੇ ਦੇ ਇੱਕ ਛੋਟੇ ਜਿਹੇ ਕਸਬੇ ਲਿਓਗਾਥਾ ਵਿੱਚ ਇੱਕ ਘਟਨਾ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ, ਜਿਸ ਦੇ ਵਿੱਚ ਇੱਕ ਪਰਿਵਾਰਕ ਖਾਣੇ ਦੌਰਾਨ ਤਿੰਨ ਵਿਅਕਤੀਆਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ। ਸੋ ਮ੍ਰਿਤਕਾਂ ਦੇ ਵਿੱਚ ਗੇਲ ਪੈਟਰਸਨ, ਡੌਨ ਪੈਟਰਸਨ ਅਤੇ ਇਆਨ ਸ਼ਾਮਲ ਸਨ। ਸੋ ਜਾਂਚ ਦੇ ਵਿੱਚ ਪਤਾ ਲੱਗਾ ਹੈ ਕਿ ਇਹ ਮੌਤਾਂ ਜ਼ਹਿਰੀਲੇ ਮਸ਼ਰੂਮਸ ਨਾਲ ਬਣੇ ਭੋਜਨ ਕਾਰਨ ਹੋਈਆਂ ਨੇ। ਸੋ ਇਸ ਮਾਮਲੇ ਦੀ ਮੁਖੀ ਦੋਸ਼ੀ ਵਜੋਂ ਏਰਿਨ ਪੈਟਰਸਨ ਨੂੰ ਨਾਮਜ਼ਦ ਕੀਤਾ ਗਿਆ, ਜਿਸ ਨੇ ਆਪਣੇ ਸਹੁਰੇ, ਸੱਸ ਅਤੇ ਇੱਕ ਹੋਰ ਰਿਸ਼ਤੇਦਾਰ ਲਈ ਇਹ ਖਾਣਾ ਤਿਆਰ ਕੀਤਾ ਸੀ। ਸੋ ਐਰਿਨ ਉਤੇ ਤਿੰਨ ਕਤਲਾਂ ਅਤੇ ਦੋ ਹੋਰ ਵਿਅਕਤੀਆਂ ਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਦੇ ਦੋਸ਼ ਲੱਗੇ ਨੇ। ਸੋ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਐਰਿਨ ਨੇ ਜਾਣਬੁੱਝ ਕੇ ਜ਼ਹਿਰੀਲੇ ਮਸ਼ਰੂਮਸ ਦੀ ਵਰਤੋਂ ਕੀਤੀ। ਹਾਲਾਂਕਿ ਐਰਿਨ ਨੇ ਆਪਣੇ ਬਚਾਅ ਦੇ ਵਿੱਚ ਕਿਹਾ ਹੈ ਕਿ ਉਸ ਨੂੰ ਮਸ਼ਰੂਮਸ ਦੀ ਜ਼ਹਿਰੀਲੀ ਕਿਸਮ ਬਾਰੇ ਕੋਈ ਜਾਣਕਾਰੀ ਨਹੀਂ ਸੀ ਅਤੇ ਇਹ ਸਿਰਫ ਇੱਕ ਦੁਰਘਟਨਾ ਸੀ। ਮੁਕੱਦਮੇ ਦੌਰਾਨ ਵਕੀਲਾਂ ਨੇ ਕਈ ਸਬੂਤ ਪੇਸ਼ ਕੀਤੇ, ਜਿਨ੍ਹਾਂ ਦੇ ਵਿੱਚ ਘਟਨਾ ਵਾਲੇ ਦਿਨ ਦੀ ਗਤੀਵਿਧੀਆਂ, ਮਸ਼ਰੂਮਸ ਦੀ ਖਰੀਦ ਅਤੇ ਤਿਆਰੀ ਦੀ ਪ੍ਰਕਿਰਿਆ ਸ਼ਾਮਲ ਸੀ। ਸੋ ਸੋਮਵਾਰ ਨੂੰ ਜਸਟਿਸ ਬਿਲ ਨੇ 14 ਮੈਂਬਰੀ ਜਿਊਰੀ ਨੂੰ ਆਪਣੀਆਂ ਅੰਤਿਮ ਹਦਾਇਤਾਂ ਦਿੱਤੀਆਂ, ਜਿਸ ਦੇ ਵਿੱਚ ਇਸਤਗਾਸਾ ਪੱਖ ਅਤੇ ਬਚਾਅ ਪੱਖ ਦੀ ਇਕਲੌਤੀ ਗਵਾਹ ਸ਼੍ਰੀਮਤੀ ਪੈਟਰਸਨ ਤੋਂ ਸਬੂਤਾਂ ਦਾ ਸਾਰ ਦਿੱਤਾ ਗਿਆ। ਸੋ ਮੀਡੀਆ ਤੇ ਜਨਤਾ ਵਿੱਚ ਇਸ ਮਾਮਲੇ ਨੂੰ ਲੈ ਕੇ ਕਾਫੀ ਚਰਚਾ ਹੋਈ ਹੈ। ਕਈ ਲੋਕਾਂ ਨੇ ਇਸ ਨੂੰ ਪਰਿਵਾਰਿਕ ਵਿਵਾਦ ਨਾਲ ਜੋੜਿਆ ਹੈ, ਸੋ ਜਦਕਿ ਕੁਝ ਨੇ ਇਸ ਨੂੰ ਸਿਰਫ ਇੱਕ ਮੰਦਭਾਗੀ ਹਾਦਸਾ ਮੰਨਿਆ। ਸੋ ਜਿਊਰੀ ਨੇ ਸਾਰੇ ਸਬੂਤਾਂ ਤੇ ਗਵਾਹੀਆਂ ਨੂੰ ਸੁਣਨ ਤੋਂ ਬਾਅਦ ਆਪਣੀ ਸੇਵਾ ਮੁਕਤੀ ਸ਼ੁਰੂ ਕੀਤੀ ਹੈ। ਸੋ ਹੁਣ ਸਾਰਿਆਂ ਦੀਆਂ ਨਜ਼ਰਾਂ ਇਸ ਫੈਸਲੇ ਉੱਤੇ ਟਿਕੀਆਂ ਨੇ, ਜੋ ਕਿ ਇਸ ਮਾਮਲੇ ਦੀ ਅਗਲੀ ਦਿਸ਼ਾ ਤੈਅ ਕਰੇਗਾ। ਸੋ ਇਹ ਮਾਮਲਾ ਸਿਰਫ australia ਤੱਕ ਹੀ ਸੀਮਿਤ ਨਹੀਂ, ਸਗੋਂ ਪੂਰੇ ਵਿਸ਼ਵ ਦੇ ਵਿੱਚ ਇਸ ਦੀ ਚਰਚਾ ਹੋ ਰਹੀ ਹੈ। ਜੇਕਰ ਐਰਿਨ ਪੈਟਰਸਨ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਉਸ ਨੂੰ ਲੰਮੀ ਸਜ਼ਾ ਹੋ ਸਕਦੀ ਹੈ, ਪਰ ਜੇਕਰ ਉਹ ਬਰੀ ਹੁੰਦਾ ਹੈ ਤਾਂ ਇਹ ਮਾਮਲਾ ਜ਼ਹਿਰੀਲੇ ਭੋਜਨ ਦੀਆਂ ਘਟਨਾਵਾਂ ਨੂੰ ਲੈ ਕੇ ਨਵੇਂ ਸਵਾਲ ਖੜੇ ਕਰ ਸਕਦਾ ਹੈ।
ਸਿਡਨੀ ਦੇ ਬੈਲਮੋਰ ਵਿੱਚ ਸ਼ੁੱਕਰਵਾਰ ਨੂੰ ਹੋਈ ਇੱਕ ਪ੍ਰੋ ਪੈਲੇਸਟਾਈਨ ਪ੍ਰਦਰਸ਼ਨ ਦੌਰਾਨ ਸਾਬਕਾ ਗ੍ਰੀਨਸ ਉਮੀਦਵਾਰ ਹੈਨਾ ਥਾਮਸ ਨੂੰ ਨਿਊ ਸਾਊਥ ਵੇਲਜ਼ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਦੌਰਾਨ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। 35 ਸਾਲਾ ਹੈਨਾ ਨੇ ਹਸਪਤਾਲ ਵਿੱਚੋਂ ਦੱਸਿਆ ਹੈ ਕਿ ਉਸ ਦੀ ਸੱਜੀ ਅੱਖ ਦੀ ਨਜ਼ਰ ਸਦਾ ਲਈ ਜਾ ਸਕਦੀ ਹੈ। ਉਸ ਨੇ ਨਿਊ ਸਾਊਥ ਵੇਲਜ਼ ਸਰਕਾਰ ਦੇ ਕਠੋਰ ਵਿਰੋਧੀ ਪ੍ਰਦਰਸ਼ਨ ਕਾਨੂੰਨਾਂ ਨੂੰ ਜ਼ਿੰਮੇਵਾਰ ਠਹਿਰਾਇਆ, ਜਿਨ੍ਹਾਂ ਨੇ ਪੁਲਿਸ ਨੂੰ ਪ੍ਰਦਰਸ਼ਨਕਾਰੀਆਂ ਵਿਰੁੱਧ ਜ਼ਿਆਦਤੀ ਵਰਤਣ ਲਈ ਉਕਸਾਇਆ। ਸੋ ਪ੍ਰਦਰਸ਼ਨ ਜਿਹੜੀ ਹੈ ਪਲੇਟਿੰਗ ਕੰਪਨੀ ਦੇ ਬਾਹਰ ਹੋਇਆ, ਜਿਸ ਬਾਰੇ ਪ੍ਰਦਰਸ਼ਨਕਾਰੀਆਂ ਦਾ ਦਾਅਵਾ ਹੈ ਕਿ ਇਹ ਇਜ਼ਰਾਈਲ ਦੀ ਫੌਜ ਲਈ F-35 ਜਹਾਜ਼ਾਂ ਦੇ ਪਾਰਟਸ ਬਣਾਉਂਦੀ ਹੈ। ਹਾਲਾਂਕਿ ਕੰਪਨੀ ਨੇ ਇਸ ਦਾਅਵੇ ਨੂੰ ਰੱਦ ਕੀਤਾ ਹੈ।
ਪੁਲਿਸ ਦਾ ਕਹਿਣਾ ਹੈ ਕਿ ਪ੍ਰਦਰਸ਼ਨ ਗੈਰ ਕਾਨੂੰਨੀ ਸੀ ਅਤੇ ਲਗਭਗ 60 ਲੋਕਾਂ ਦੇ SEC plating ਦੇ ਪੈਦਲ ਪਹੁੰਚ ਨੂੰ ਰੋਕਿਆ ਗਿਆ ਸੀ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਖਿਲਰਨ ਦੇ ਦੋ ਵਾਰ ਹੁਕਮ ਦਿੱਤੇ, ਪਰ ਹੈਨਾ ਸਮੇਤ ਕੁਝ ਲੋਕਾਂ ਨੇ ਇਸ ਦੀ ਪਾਲਣਾ ਨਹੀਂ ਕੀਤੀ ਅਤੇ ਗ੍ਰਿਫਤਾਰੀ ਦੌਰਾਨ ਇੱਕ ਹੰਗਾਮੇ ਵਿੱਚ ਹੈਨਾ ਨੂੰ ਚਿਹਰੇ ਤੇ ਸੱਟਾਂ ਲੱਗੀਆਂ ਨੇ। ਸੋ ਵੀਡੀਓ ਫੁਟੇਜ ਦੇ ਵਿੱਚ ਵਿਖਾਇਆ ਗਿਆ ਹੈ ਕਿ ਪੁਲਿਸ ਹੈਨਾ ਨੂੰ ਖਿੱਚਦੇ ਹੋਏ ਲੈ ਕੇ ਜਾ ਰਹੇ। ਸੋ ਸੋਸ਼ਲ ਮੀਡੀਆ ਤੇ ਸਾਂਝੀ ਤਸਵੀਰਾਂ ਦੇ ਵਿੱਚ ਹੈਨਾ ਦੀ ਅੱਖ ਸੁੱਜੀ ਹੋਈ ਹੈ ਅਤੇ ਚਿਹਰੇ ਤੇ ਖੂਨ ਵਿਖਾਈ ਦਿੰਦਾ ਹੈ। ਹੈਨਾਨ ਦੇ ਵਕੀਲ ਪੀਟਰ ਨੇ ਕਿਹਾ ਹੈ ਕਿ ਪੁਲਿਸ ਦੀ ਕਾਰਵਾਈ ਬਹੁਤ ਹੀ ਚਿੰਤਾਜਨਕ ਸੀ ਅਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਨਵੇਂ ਕਾਨੂੰਨ ਪੁਲਿਸ ਨੂੰ ਪ੍ਰਦਰਸ਼ਨਕਾਰੀਆਂ ਵਿਰੁੱਧ ਜ਼ਿਆਦਤੀ ਲਈ ਉਤਸ਼ਾਹਿਤ ਕਰ ਸਕਦੇ ਨੇ। ਸੋ ਸੋਮਵਾਰ ਨੂੰ NSW police ਨੇ ਇਸ ਨੂੰ ਲੈਵਲ 2 ਗੰਭੀਰ ਘਟਨਾ ਦਾ ਐਲਾਨ ਕੀਤਾ ਹੈ, ਜਿਸ ਦੀ ਜਾਂਚ ਕੈਂਪਬੈਲਟਾਊਨ ਪੁਲਿਸ ਟੀਮ ਅਤੇ ਲਾਅ ਇਨਫੋਰਸਮੈਂਟ ਕੰਡਕਟ ਕਮਿਸ਼ਨ ਦੁਆਰਾ ਕੀਤੀ ਜਾਏਗੀ। ਸੋ ਹੈਨਾ ਤੇ ਪੁਲਿਸ ਦੀ ਡਿਊਟੀ ਵਿੱਚ ਰੁਕਾਵਟ ਪਾਉਣ ਅਤੇ ਖਿਲਰਨ ਦੇ ਹੁਕਮ ਦੀ ਪਾਲਣਾ ਨਾ ਕਰਨ ਦੇ ਦੋਸ਼ ਲਗਾਏ ਗਏ ਨੇ ਅਤੇ ਉਸ ਨੂੰ 12 ਅਗਸਤ ਨੂੰ ਬੈਂਕਸਟਾਊਨ ਸਥਾਨਕ ਅਦਾਲਤ ਵਿੱਚ ਪੇਸ਼ ਹੋਣਾ ਹੈ। ਇਹ ਘਟਨਾ ਨਿਊ ਸਾਊਥ ਵੇਲਜ਼ ਸਰਕਾਰ ਦੇ ਨਵੇਂ ਵਿਰੋਧੀ ਪ੍ਰਦਰਸ਼ਨ ਕਾਨੂੰਨਾਂ ਤੇ ਸਵਾਲ ਉਠਾਉਂਦੀ ਹੈ, ਜੋ ਇਸ ਸਾਲ ਦੇ ਸ਼ੁਰੂ ਦੇ ਵਿੱਚ ਪਾਸ ਕੀਤੇ ਗਏ ਸਨ। ਇਹ ਕਾਨੂੰਨ ਪੁਲਿਸ ਨੂੰ ਧਾਰਮਿਕ ਸਥਾਨਾਂ ਦੇ ਨੇੜੇ ਪ੍ਰਦਰਸ਼ਨਾਂ ਨੂੰ ਖਿਲਾਰਨ ਦੀ ਵਧੇਰੇ ਸ਼ਕਤੀ ਦਿੰਦੇ ਨੇ। ਗ੍ਰੀਨ ਸੰਸਦ ਮੈਂਬਰ ਸੂ ਹਿਗਿਨਸਨ ਨੇ ਮੁੱਖ ਮੰਤਰੀ ਕ੍ਰਿਸ ਮਿੰਸ ਨੂੰ ਲਿਖਿਆ ਹੈ ਕਿ ਹੈਨਾ ਤੇ ਲਗਾਏ ਦੋਸ਼ ਵਾਪਸ ਲਏ ਜਾਣ। ਪ੍ਰਧਾਨ ਮੰਤਰੀ ਮਿੰਸ ਨੇ ਕਿਹਾ ਹੈ ਕਿ ਉਹ ਪੁਲਿਸ ਦੀ ਕਾਰਵਾਈ ਤੇ ਟਿੱਪਣੀ ਨਹੀਂ ਕਰਨਗੇ ਜਦੋਂ ਤੱਕ ਹੋਰ ਜਾਣਕਾਰੀ ਨਹੀਂ ਮਿਲਦੀ।
ਇਸ ਵੇਲੇ ਦੀ ਸਭ ਤੋਂ ਮਹੱਤਵਪੂਰਨ ਖਬਰ australia ਤੋਂ ਆ ਰਹੀ ਹੈ, ਜਿੱਥੇ ਨਿਊ ਸਾਊਥ ਵੇਲਜ਼ ਦਾ ਤੱਟ ਇੱਕ ਸ਼ਕਤੀਸ਼ਾਲੀ ਤੂਫਾਨ ਦੀ ਲਪੇਟ ਵਿੱਚ ਆਉਣ ਵਾਲਾ ਹੈ। ਸੋ ਇਸ ਨੂੰ ਬੰਬ ਸਾਈਕਲੋਨ ਕਿਹਾ ਜਾ ਰਿਹਾ ਹੈ ਅਤੇ ਇਸ ਦੇ ਕਾਰਨ ਹਵਾਈ ਯਾਤਰਾ ਤੇ ਗੰਭੀਰ ਪ੍ਰਭਾਵ ਪੈਣ ਦੀ ਸੰਭਾਵਨਾ ਹੈ।
ਨਿਊ ਸਾਊਥ ਵੇਲਜ਼ ਦੇ ਉੱਤਰੀ ਤੱਟ ਤੇ ਇੱਕ ਤੇਜ਼ੀ ਨਾਲ ਵੱਧ ਰਹੇ ਤੂਫਾਨ ਨੇ ਖਤਰੇ ਦੀ ਘੰਟੀ ਵਜਾ ਦਿੱਤੀ ਹੈ। ਮੌਸਮ ਵਿਗਿਆਨੀਆਂ ਨੇ ਇਸ ਨੂੰ ਬੰਬ ਸਾਈਕਲੋਨ ਦਾ ਨਾਂ ਦਿੱਤਾ ਹੈ, ਜੋ ਕਿ ਇੱਕ ਅਜਿਹਾ ਘੱਟ ਦਬਾਅ ਵਾਲਾ ਸਿਸਟਮ ਹੈ ਜੋ 24 ਘੰਟਿਆਂ ਦੇ ਵਿੱਚ 22 ਤੋਂ 24 ਹੈਕਟੋਪਾਸਕਲ ਦੇ ਦਬਾਅ ਦੇ ਵਿੱਚ ਤੇਜ਼ੀ ਨਾਲ ਗਿਰਾਵਟ ਲਿਆਉਂਦਾ ਹੈ। ਸੋ ਇਹ ਤੂਫਾਨ ਸਿਡਨੀ, ਨਿਊਕੈਸਲ ਅਤੇ ਵੋਲੋਗੋਂਗ ਵਰਗੇ ਖੇਤਰਾਂ ਵਿੱਚ ਭਾਰੀ ਮੀਂਹ, 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਅਤੇ ਟੱਟੀ ਖੋਰ ਦਾ ਖਤਰਾ ਲੈ ਕੇ ਆ ਰਿਹਾ ਹੈ। ਸੋ ਮੌਸਮ ਵਿਗਿਆਨੀਆਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਇਹ ਤੂਫਾਨ ਸੋਮਵਾਰ ਰਾਤ ਤੋਂ ਲੈ ਕੇ ਵੀਰਵਾਰ 3 ਜੁਲਾਈ 2025 ਤੱਕ ਅਸਰਦਾਰ ਰਹੇਗਾ। ਮੌਸਮ ਵਿਭਾਗ ਨੇ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਅਤੇ ਬੇਲੋੜੀ ਯਾਤਰਾ ਤੋਂ ਬਚਣ ਦੀ ਸਲਾਹ ਦਿੱਤੀ ਹੈ। ਸੋ ਵਰਜਿਨ australia ਦੇ ਸੋਮਵਾਰ ਸ਼ਾਮ ਨੂੰ ਇੱਕ ਚੇਤਾਵਨੀ ਜਾਰੀ ਕਰਕੇ ਸਿਡਨੀ ਅਤੇ ਨਿਊਕੈਸਲ ਨੂੰ ਜਾਣ ਵਾਲੇ ਜਾਂ ਫਿਰ ਉੱਥੋਂ ਆਉਣ ਵਾਲੇ ਯਾਤਰੀਆਂ ਨੂੰ ਸੁਚੇਤ ਕੀਤਾ ਹੈ। ਏਅਰਲਾਈਨ ਨੇ ਕਿਹਾ ਹੈ ਕਿ ਇਸ ਤੂਫਾਨ ਦੇ ਕਾਰਨ ਮੰਗਲਵਾਰ ਅਤੇ ਬੁੱਧਵਾਰ ਨੂੰ ਉਡਾਣਾਂ ਵਿੱਚ ਭਾਰੀ ਦੇਰੀ ਜਾਂ ਫਿਰ ਰੱਦ ਹੋਣ ਦੀ ਸੰਭਾਵਨਾ ਹੈ।
ਸਿਡਨੀ ਏਅਰਪੋਰਟ ਨੇ ਪਹਿਲਾਂ ਹੀ ਪਿਛਲੇ ਹਫ਼ਤੇ ਤੇਜ਼ ਹਵਾਵਾਂ ਕਾਰਨ ਸਿੰਗਲ ਰਨਵੇ ਆਪਰੇਸ਼ਨ ਸ਼ੁਰੂ ਕਰ ਦਿੱਤੇ ਸਨ, ਜਿਸ ਨਾਲ ਕਈ ਉਡਾਣਾਂ ਪ੍ਰਭਾਵਿਤ ਹੋਈਆਂ। ਯਾਦ ਰਹੇ ਕਿ ਇੱਕ ਰਨਵੇ ਨਾਲ ਕੰਮ ਕਰਨ ਨਾਲ ਹਵਾਈ ਅੱਡੇ ਦੀ ਸਮਰੱਥਾ ਘਟ ਜਾਂਦੀ ਹੈ ਅਤੇ ਉਡਾਣਾਂ ਦੇ ਸਮੇਂ ਸਿਰ ਵਿਘਨ ਪੈਂਦਾ ਹੈ। ਸੋ ਮੌਸਮ ਵਿਗਿਆਨੀਆਂ ਨੇ ਦੱਸਿਆ ਹੈ ਕਿ ਤਸਮਾਨ ਸਾਗਰ ਦੇ ਅਸਧਾਰਨ ਤੌਰ ਤੇ ਗਰਮ ਪਾਣੀਆਂ ਨੇ ਇਸ ਤੂਫਾਨ ਨੂੰ ਹੋਰ ਤਾਕਤਵਰ ਬਣਾਇਆ ਹੈ। ਇਹ ਗਰਮ ਪਾਣੀ ਤੂਫਾਨਾਂ ਨੂੰ ਬਣਨ ਅਤੇ ਤੇਜ਼ ਹੋਣ ਲਈ ਵਾਧੂ ਊਰਜਾ ਪ੍ਰਦਾਨ ਕਰਦੇ ਨੇ। ਸੋ New South Wales State Emergency Service ਨੇ ਸੰਭਾਵੀ ਨੁਕਸਾਨ ਦੇ ਨਾਲ ਨਜਿੱਠਣ ਦੇ ਲਈ ਸੈਂਕੜੇ ਵਲੰਟੀਅਰਸ ਅਤੇ ਹੈਲੀਕਾਪਟਰ ਤਾਇਨਾਤ ਕੀਤੇ ਨੇ। ਸੇਵਾ ਨੇ ਲੋਕਾਂ ਨੂੰ ਆਪਣੀਆਂ ਜਾਇਦਾਦਾਂ ਨੂੰ ਸੁਰੱਖਿਅਤ ਕਰਨ, ਢਿੱਲੀ ਚੀਜ਼ਾਂ ਨੂੰ ਬੰਨ੍ਹਣ ਅਤੇ ਬਿਜਲੀ ਬੰਦ ਹੋਣ ਦੀ ਸੰਭਾਵਨਾ ਲਈ ਤਿਆਰ ਰਹਿਣ ਦੀ ਅਪੀਲ ਕੀਤੀ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਆਪਣੀਆਂ ਉਡਾਣਾਂ ਦੀ ਸਥਿਤੀ ਦੀ ਜਾਣਕਾਰੀ ਲਈ ਵਰਜਿਨ Australia ਦੀ ਵੈੱਬਸਾਈਟ ਜਾਂ ਫਿਰ ਏਅਰਪੋਰਟ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਵਿੱਚ ਰਹਿਣ। ਨਾਲ ਹੀ ਤਟਵਰਤੀ ਖੇਤਰਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਫਲੈਸ਼ ਫਲੱਡ, ਤੇਜ਼ ਹਵਾਵਾਂ ਅਤੇ ਸਮੁੰਦਰੀ ਤਬਾਹੀ ਤੋਂ ਬਚਣ ਦੇ ਲਈ ਤੁਰੰਤ ਤਿਆਰੀ ਕਰਨ ਦੀ ਅਪੀਲ ਵੀ ਕੀਤੀ ਗਈ ਹੈ।
ਸੋ ਇਹ ਸਨ australia news ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।